ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ। ਤੁਹਾਨੂੰ ਦੱਸ ਦਈਏ, ਪਹੁੰਚੇ ਹੋਏ ਤਰਨਤਾਰਨ, ਸ਼੍ਰੀ ਤਰਨਤਾਰਨ ਸਾਹਿਬ ਦਾ ਏਰੀਆ ਤੇ ਪਿੰਡ ਆ ਸਖੀਰਾ, ਤੇ ਬਾਈ ਦਿਲਬਾਗ ਸਿੰਘ ਜੀ ਪੰਜਾਬ ਪੁਲਿਸ ਵਿੱਚ ਨੇ, ਕੋਲ ਖੜ੍ਹੇ ਨੇ ਤੇ ਨਾਲ ਛੋਟੇ ਬਾਈ ਵੀ ਖੜ੍ਹੇ ਨੇ। ਤੇ ਸ਼ੌਂਕ ਕੀਤਾ ਹੋਇਆ ਕਬੂਤਰਾਂ ਦਾ, ਉਰੇ ਆਏ ਸੀ ਹੂਟਰ ਸਿਸਟਮ ਲਗਾਉਣ ਲਈ, ਕਿਉਂਕਿ ਕਬੂਤਰ ਬਾਈ ਹੁਣਾਂ ਦੇ ਕੋਲ ਵਧੀਆ ਤੇ ਚੋਰੀ ਦਾ ਡਰ ਸੀ। ਤੇ ਗੱਲਬਾਤ ਕਰਾਂਗੇ ਬਾਈ ਹੁਣਾਂ ਦੇ ਨਾਲ, ਠੀਕ ਹੈ ਜੀ, ਕਿਹੜੇ ਕਿਹੜੇ ਕਬੂਤਰ ਨੇ, ਸਾਰੀ ਗੱਲਬਾਤ ਕਰਦੇ ਆ, ਕਿੱਥੋਂ ਆਏ, ਕਿਵੇਂ ਸ਼ੌਂਕ ਆ ਤੇ ਕਿਹੜੀਆਂ ਨਸਲਾਂ ਨੇ, ਕੌਣ ਉਸਤਾਦ ਨੇ। ਠੀਕ ਹੈ ਜੀ। ਉਸਤਾਦ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਠੀਕ ਹੈ ਜੀ। ਹੋਰ ਤੇ ਇਹ ਸ਼ੌਂਕ ਕਿੱਦਾਂ ਫਿਰ ਆਪਾਂ ਪੰਜਾਬ ਪੁਲਿਸ ਵਿੱਚ ਤੇ ਕਿਵੇਂ ਪਿਆ ਇਹ ਸ਼ੌਂਕ ਕਿੱਦਾਂ?
ਇਹ ਸ਼ੌਂਕ ਜੀ ਸਾਨੂੰ ਸ਼ੁਰੂ ਤੋਂ ਹੀ ਆ।
ਬਚਪਨ ਤੋਂ ਹੀ ਆ।
ਉਹ 14-15 ਸਾਲ ਦੇ ਸੀ ਜਦੋਂ ਦਾ ਸ਼ੌਂਕ ਆ ਸਾਨੂੰ।
ਪਹਿਲਾਂ ਘਰ 'ਚ ਕਿਸੇ ਹੋਰ ਨੇ ਵੀ ਰੱਖੇ ਹੋਏ ਸੀ?
ਨਹੀਂ ਜੀ, ਅਸੀਂ ਰੱਖੇ ਪਏ।
ਤੁਸੀਂ ਰੱਖੇ ਹੀ ਗਏ ਸੀ।
ਹਾਂਜੀ।
ਠੀਕ ਆ, ਠੀਕ ਆ। ਤੇ ਜਿਹੜੀਆਂ ਬਾਜ਼ੀਆਂ ਜਿਹੜੀਆਂ ਮਲਵਈ ਆ ਜਾਂ ਦੇਸੀ ਆ, ਪਹਿਲਾਂ ਦੇਸੀ ਸੀ ਜਾਂ ਮਲਵਈ ਸੀ?
ਪਹਿਲਾਂ ਸਾਡੇ ਤੋਂ ਦੇਸੀ ਸੀਗੀ ਜੀ।
ਦੇਸੀ ਸੀ। ਤੇ ਉਹ ਕਦੋਂ ਕੁ ਚੇਂਜ ਕਰੇ?
ਇਹ ਤਾਂ ਕਾਫੀ ਚਿਰ ਹੋ ਗਿਆ ਕਰਿਆ ਨੂੰ ਸਾਨੂੰ, ਮਤਲਬ 18 ਤੋਂ ਪਹਿਲਾਂ ਦੇ ਕਰੇ ਆ।
18 ਤੋਂ ਪਹਿਲਾਂ ਦੇ ਕਰੇ ਦੇ ਆ।
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਤੇ ਬਾਜ਼ੀਆਂ ਆਪਾਂ ਕਦੋਂ ਛੱਡਣੀਆਂ ਸ਼ੁਰੂ ਕਰੀਆਂ?
ਬਾਜ਼ੀਆਂ ਅਸੀਂ ਪਹਿਲੇ ਸੀਜ਼ਨ ਹੀ ਛੱਡਤੀਆਂ ਸੀ 18 'ਚ ਹੀ।
18 'ਚ ਹੀ ਛੱਡਤੀਆਂ ਸੀ।
ਹਾਂਜੀ।
ਤੇ ਲਿਆਂਦੇ ਕਿੱਥੋਂ ਸੀ ਮਲਵਈ ਫਿਰ?
ਉਹ ਕਬੂਤਰ ਅਸੀਂ ਦੇਸੀਆਂ ਦੇ ਵਿੱਚ ਹੀ ਦੋ ਕੁ ਫੜੇ ਸੀ ਬਾਜੀ ਦੇ।
ਅੱਛਾ।
ਉਹਨਾਂ ਤੋਂ ਅੱਗੇ ਤਾਂ ਅਸੀਂ ਬਣਾ ਲਏ ਬੱਚੇ ਬੁੱਚੇ ਕਢਾ ਕੇ।
ਠੀਕ ਆ, ਠੀਕ ਆ। ਤੇ ਘਰ ਦੇ ਵਿੱਚ ਹੋਰ ਕਿਹਨੂੰ ਕਿਹਨੂੰ ਸ਼ੌਂਕ ਆ ਜੀ?
ਹੋਰ ਮੇਰੇ ਬੇਟੇ ਨੂੰ ਵੀ ਸ਼ੌਂਕ ਹੈ ਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਨਾਂ ਦਾ ਹੈਗਾ ਜੀ ਮਨਜਿੰਦਰ ਸਿੰਘ ਮਣੀ।
USA।
ਇਸ ਟਾਈਮ USA ਆ ਉਹ।
ਅਮਰੀਕਾ ਦੇ ਵਿੱਚ ਆ ਬਾਈ। ਤੇ ਹੋਰ ਕਿਹੜੇ ਭਰਾ ਨੇ ਨਾਲ ਆਪਣੇ?
ਹੋਰ ਸਾਡੇ ਚਾਚਾ ਜੀ ਦਾ ਲੜਕਾ ਹੈ ਜਸਵੀਰ ਸਿੰਘ।
ਠੀਕ ਆ ਜੀ।
ਉਹਨਾਂ ਨੂੰ ਸ਼ੌਂਕ ਹੈ ਜੀ।
ਸਹੀ ਆ, ਸਹੀ ਆ। ਤੇ ਕਬੂਤਰ ਜਿਹੜੇ ਹੈਗੇ ਆ ਸਾਰੇ ਫਿਰ ਏਦਾਂ ਹੀ ਬਣਾਏ ਆ ਕਿ ਜਾਂ ਲਿਆਂਦੇ ਵੀ ਸੀ ਕਿਤੋਂ?
ਨਹੀਂ, ਲਿਆਂਦੇ ਵੀ ਆ ਜੀ।
ਲਿਆਂਦੇ ਵੀ ਆ।
ਲਿਆਂਦੇ ਥੋੜ੍ਹੇ ਆ।
ਹਾਂ ਹਾਂ।
ਕੁਝ ਫੜੇ ਫੜਾਏ ਆ, ਕੁਝ ਅਗਾਂਹ ਅੱਗੇ ਬੱਚੇ ਬੁੱਚੇ ਕਢਾ ਕੇ ਬਣ ਗਏ।
ਉਹਨਾਂ ਦੀਆਂ ਨਸਲਾਂ ਅੱਗੇ ਤਿਆਰ ਕੀਤੀਆਂ ਨੇ।
ਜ਼ਿਆਦਾ ਸਾਡੀ ਆਪਦੀ ਬਰੀਡ ਆ ਘਰ।
ਜ਼ਿਆਦੀ ਬਰੀਡ ਜਿਹੜੀ ਆ ਆਪਦੀ ਆ, ਘਰ ਦੀ ਆ।
ਹਾਂਜੀ।
ਤੇ ਬਾਈ ਤੁਹਾਨੂੰ ਸ਼ੌਂਕ ਕਰਾਉਂਦੇ ਆ, ਕੁਝ ਕਬੂਤਰ ਅਸੀਂ ਹੂਟਰ ਲਾਉਂਦੇ ਸਮੇਂ ਦੇਖਿਆ, ਬਾਹਲੇ ਹੀ ਚੰਗੇ ਸੀ ਤੇ ਮੈਂ ਸੋਚਿਆ ਕਿਉਂ ਨਾ ਮਿੱਤਰਾਂ ਨੂੰ ਕਰਾ ਦਈਏ ਸ਼ੌਂਕ, ਕਿਉਂਕਿ ਆਪਣੇ ਕਬੂਤਰਬਾਜ਼ ਭਰਾ ਆ ਜਿਹੜੇ ਬਾਹਰ ਬੈਠੇ ਆ ਜਾਂ NRI ਭਰਾ ਆ ਜਾਂ ਇੰਡੀਅਨ ਵਿੱਚ ਬੈਠੇ ਨੇ ਜਿਹੜੇ ਡਰਾਈਵਰ ਭਰਾ ਨੇ, ਉਹਨਾਂ ਨੂੰ ਇਹ ਹੁੰਦਾ ਕਿ ਸ਼ੌਂਕ ਦੇਖਣ ਨੂੰ ਮਿਲ ਜਾਂਦਾ। ਤੇ ਅੱਜ ਫੇਰ ਤੁਹਾਨੂੰ ਦੱਸ ਦਈਏ, ਸ਼੍ਰੀ ਤਰਨਤਾਰਨ ਸਾਹਿਬ ਦਾ ਏਰੀਆ, ਪਿੰਡ ਸਖੀਰਾ, ਜਿੱਥੇ ਤੁਸੀਂ ਸ਼ੌਂਕ ਕਰਨ ਜਾ ਰਹੇ ਹੋ। ਬਾਈ ਦਿਲਬਾਗ ਭਾਜੀ ਪੰਜਾਬ ਪੁਲਿਸ ਵਾਲੇ ਤੇ ਇਹਨਾਂ ਦੇ ਬੇਟੇ ਮਣੀ ਤੇ ਹੋਰ ਜਿਹੜੇ ਭਰਾ ਨੇ ਚਾਚੇ ਤਾਇਆਂ ਦੇ, ਸਾਰੇ ਰਲ ਕੇ ਸ਼ੌਂਕ ਕਰਦੇ ਨੇ। ਸ਼ੌਂਕ ਬਹੁਤ ਵਧੀਆ ਆ। ਤੇ ਸਟਾਰਟ ਕਰਦੇ ਆ। ਖੁੱਡੇ ਆ ਬਾਈ, ਪੰਜ ਉੱਪਰ ਆ, ਇੱਕ ਥੱਲੇ ਆ। ਤੇ ਕਵਰ ਅਸੀਂ ਸਾਰੇ ਦੇ ਸਾਰੇ ਜਿਹੜੇ ਉਹ ਕਰ ਦਿੱਤੇ ਆ। ਤੇ ਸ਼ੌਂਕ ਕਰਾਉਂਦੇ ਬਾਈ ਤੁਹਾਨੂੰ ਕਬੂਤਰਾਂ ਦਾ। ਉਹ ਬੰਦ ਕਰਕੇ ਆਓ, ਹੂਟਰ ਚੱਲ ਗਿਆ ਥੱਲੇ। ਤੇ ਇਹ ਇਹਦੇ ਵਿੱਚ ਚਾਰ ਕਬੂਤਰ ਛੱਡੇ ਹੋਏ ਆ ਜੀ।
ਉਸਤਾਦ ਬਾਰੇ ਵੀ ਮੁੰਡਾ ਜਿਹਾ ਦੱਸ ਦਿਓ।
ਚਾਰ ਕਬੂਤਰ ਇਹ ਇਹਦੇ ਵਿੱਚ ਆ ਜੀ, ਬਾਕੀ ਦੂਜੇ ਖੁੱਡੇ ਦੇ ਵਿੱਚ ਆ। ਤੇ ਭਾਜੀ, ਆਪਣਾ ਉਸਤਾਦ ਕੌਣ ਹੈ ਜੀ?
ਸਾਡਾ ਉਸਤਾਦ ਜੀ ਐਤਕੀ ਬਣਾਇਆ ਸੀ।
ਕਿਹਨੂੰ ਜੀ?
Cheena mansa ਜੀ ਹੈ।
ਬਾਈ Cheena mansa ਬਾਈ ਵਧੀਆ ਸਟਾਰ ਖਿਡਾਰੀ ਆ, ਬਹੁਤ ਵਧੀਆ। ਤੇ ਕਬੂਤਰ ਵਗੈਰਾ ਵੀ ਆਂਦੇ ਫਿਰ ਉਸਤਾਦ ਉਹਨਾਂ ਦੇ ਕੋਲ?
ਹਾਂਜੀ, ਉਸਤਾਦ ਜੀ ਨੇ ਕਬੂਤਰ ਵੀ ਦਿੱਤੇ ਆ ਜੀ।
ਕਬੂਤਰ ਵੀ ਦਿੱਤੇ ਆ ਜੀ।
ਹਾਂਜੀ।
ਵਧੀਆ ਬਾਈ ਨਾਮ ਆ ਚੀਨੇ ਮਾਨਸਾ ਦਾ, ਵਧੀਆ ਖਿਡਾਰੀ ਆ, ਵਧੀਆ ਕਬੂਤਰ ਵੀ ਉੱਡਦੇ ਨੇ ਬਾਈ ਹੁਣਾਂ ਦੇ। ਮਿਲਦੇ ਰਹਿੰਦੇ ਆ, ਜਾਈਦਾ ਤੇ ਹੋ ਕੇ ਆਈਦਾ ਲਗਭਗ। ਤੇ ਇਹ ਜਿਹੜੇ ਚਾਰ ਕਬੂਤਰ ਬੈਠੇ ਆ, ਇਹਨਾਂ ਚੋਂ ਵੀ ਕੋਈ ਉੱਡਿਆ ਹੋਇਆ ਬਾਜੀ ਜੀ?
ਹਾਂਜੀ, ਇਹ ਬਾਜੀ ਜਿੱਤਿਆ ਕਬੂਤਰ ਇੱਕ ਆ ਜੀ।
ਅੱਛਾ, ਆ ਜਿਹੜਾ।
ਹਾਂ, ਜਿੱਤਿਆ।
ਠੀਕ ਹੈ ਜੀ।
ਦੋ ਬਾਜੀਆਂ ਜਿੱਤਿਆ ਐਤਕੀ ਇਹ।
ਖੱਟੀਆਂ ਅੱਖਾਂ ਦਾ।
ਹਾਂਜੀ।
ਆ ਲਓ ਬਾਈ, ਆਹ ਕਬੂਤਰ ਬੈਠਾ ਜਿਹੜਾ ਪਹਿਲਾਂ, ਲੱਗਦਾ ਕਾਛੇ ਦੀ ਕਾਲੀ ਕੀਤੀ ਹੋਈ ਆ, ਸਾਤਾ ਬਣਾਇਆ ਹੋਇਆ ਹੈ ਜੀ।
ਸਾਤਾ ਬਣਾਇਆ।
ਤੇ ਇਹ ਕਬੂਤਰ ਜਿਹੜਾ ਹੈਗਾ ਆ ਬਾਜੀ ਜਿੱਤਿਆ ਹੋਇਆ, ਖੱਟੀਆਂ ਅੱਖਾਂ ਦਾ ਕਬੂਤਰ ਆ ਇਹ। ਤੇ ਬਾਕੀ ਖੁੱਡਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹਦੇ ਵਿੱਚ ਇਹ ਚਾਰ ਪਰਿੰਦੇ ਨੇ ਸਿਰਫ ਜਿਹੜੇ ਤੁਸੀਂ ਦੇਖ ਰਹੇ ਹੋ, ਤੇ ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ, ਨਸਲੀ ਨੇ। ਕੁਝ ਕਬੂਤਰ ਆਪਾਂ ਨੂੰ ਬਹੁਤ ਵਧੀਆ ਲੱਗੇ ਤੇ ਆਪਾਂ ਕਿਹਾ ਭਰਾਵਾਂ ਨੂੰ ਆਪਾਂ ਕਰਾਈਏ ਸ਼ੌਂਕ। ਇੱਧਰ ਆ ਜਾਓ ਬਈ।
ਇਹ ਬੱਚੇ।
ਆਹ ਸਾਰੇ ਬੱਚੇ ਦੇਖੋ ਬਈ, ਰੂਹ ਖੁਸ਼ ਹੋ ਗਈ ਦੇਖ ਕੇ ਹੀ। ਕਿੰਨੇ ਬੱਚੇ ਬਾਹਲੇ ਸੋਹਣੇ, ਤੰਦਰੁਸਤ, ਹਰ ਬੰਨੋਂ ਐਕਟਿਵ। ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜਰੂਰ। ਇਹ ਸਾਰੇ ਨਵੇਂ ਲੱਗੇ ਹੋਏ ਆ ਜੀ?
ਹਾਂਜੀ, ਲੱਗੇ, ਥੋੜੇ ਰਹਿੰਦੇ ਲੱਗਣ ਵਾਲੇ, ਬਾਕੀ ਲੱਗੇ ਹੀ ਆ।
ਬਾਕੀ ਸਾਰੇ ਲੱਗੇ ਹੋਏ ਆ। ਦੇਖੋ ਮਿੱਤਰੋ, ਕਰੋ ਹੀ ਸ਼ੌਂਕ, ਰੂਹ ਖੁਸ਼ ਕਰਦੇ ਪਰਿੰਦੇ। ਦੇਖੋ ਐਕਟਿਵ ਪੂਰੇ ਬੱਚੇ। ਮਿਹਨਤਾਂ ਜਿਹੜੀਆਂ ਕੰਮ ਆਉਂਦੀਆਂ। ਕਿੰਨੇ ਕੁ ਜਣੇ ਹੁੰਦੇ ਬਾਈ ਇਹਨਾਂ ਕਬੂਤਰਾਂ ਦੇ ਉੱਤੇ?
ਅਸੀਂ 4-5 ਬੰਦੇ ਆ ਜੀ।
4-5 ਬੰਦੇ ਬਾਈ ਇਹਨਾਂ ਤੇ ਕਬੂਤਰਾਂ ਦੇ ਉੱਤੇ ਹੁੰਦੇ ਨੇ। ਇਹ ਦੇਖ ਲਓ। ਤੇ ਇਹ ਘਰੇ ਕਿੰਨੀ ਕਿੰਨੀ ਦੇਰ ਉਡਾਲੇ ਆ ਬੱਚੇ?
ਇਹ ਘਰੇ ਬਸ 6-6 7-7 ਦਿਨ ਉੱਡੇ ਆ, ਲੰਮੇ ਨਹੀਂ ਉਡਾਏ, ਬਹਿਰੀ ਪੈਂਦੀ ਕਰਕੇ।
ਆਇਆ ਹਾ। ਬਹਿਰੀ ਜ਼ਿਆਦਾ ਪੈਂਦੀ ਆ, ਸਾਰੇ ਬੰਨੇ ਇਹੀ ਆ।
ਹਾਂ, ਦੋ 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 ਘੰਟੇ ਉਡਾ ਕੇ ਅਸੀਂ ਬਿਠਾ ਲੈਂਦੇ ਆ।
ਸਹੀ ਹੈ, ਸਹੀ ਹੈ ਜੀ। ਤੇ ਛਤਰੀਆਂ ਦੇ ਪੱਕੇ ਆ, ਤੇ ਛਤਰੀ ਬਾਈ ਵਿੱਚ ਵੀ ਲਾਈ ਹੋਈ ਆ ਇੱਕ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਉੱਤੇ ਜਿਹੜੇ ਆ ਫਿਰ ਪੱਕੇ ਹੋ ਜਾਂਦੇ ਆ ਥੋੜੇ ਕਬੂਤਰ ਤੇ ਵਧੀਆ ਜਿਹੜਾ ਇਹਨਾਂ ਦਾ ਰਿਜ਼ਲਟ ਆ ਜਾਂਦਾ। ਤੇ ਇਹ ਬਾਈ ਫੇਰ ਤੁਹਾਨੂੰ ਦੱਸ ਦਈਏ, ਇੱਕ ਜਿਹੜਾ ਪਹਿਲਾ ਖੁੱਡਾ ਜਿਹਦੇ ਵਿੱਚ ਨਵੇਂ ਬੱਚੇ ਨੇ, ਠੀਕ ਆ ਜੀ। ਤੇ ਚੱਲਦੇ ਆ ਅੱਗੇ ਦੂਸਰੇ ਖੁੱਡੇ ਦੇ ਵਿੱਚ ਜੀ। ਇੱਧਰ ਆ ਜਾਓ ਬਾਈ, ਆ ਵੀ ਕਰੋ ਸ਼ੌਂਕ। ਆ
ਇਹ ਥੋੜੇ ਜਿਹੇ ਵੱਡੇ ਬੱਚੇ ਆ, ਮਤਲਬ ਦੋ ਦੋ ਤਿੰਨ ਤਿੰਨ।
ਆ ਟੀਰੀ ਆ ਬੈਠੀ ਹੋਈ, ਟੀਰੀ ਸੀ ਇਹ ਟੀ।
ਹਾਂ, ਟੀਰੀ ਆ, ਟੀਰੇ ਹੈਗੇ ਵਿੱਚ।
ਸਹੀ ਆ।
ਹਾਂਜੀ।
ਐ ਲਓ ਜੀ, ਇਹ ਪਹਿਲੀ ਝੋਲ ਦੇ ਆ।
ਇਹ ਪਹਿਲੀ ਝੋਲ ਦੇ ਆ। ਇਹਨਾਂ
ਇਹ ਹੈ ਜੀ ਪਹਿਲੀ ਝੋਲ ਦੇ, ਜਿਹੜੇ ਪਹਿਲਾਂ ਗਜਾਲੇ ਆ, ਹੁਣ ਕਲੀਆਂ ਦੇ ਵਿੱਚ ਨੇ, ਝਾੜ ਰਹੇ ਨੇ। ਆਹ ਲਓ ਜੀ, ਆਹ ਇੱਕ ਰੱਤਾ ਫੜਿਆ ਬਾਈ ਹੁਣਾਂ ਨੇ। ਤੇ ਇਹ ਰੱਤਿਆਂ ਨੇ ਕੱਢਿਆ ਜਾਂ ਲਾਲ ਚੀਨਿਆਂ ਨੇ?
ਨਹੀਂ, ਇਹ ਇੱਕ ਕਬੂਤਰੀ ਬੱਗੀ ਆ ਤੇ ਕਬੂਤਰ ਲਾਲ ਚੀਨਾ।
ਕਬੂਤਰ ਲਾਲ ਚੀਨਾ ਤੇ ਉਹਨਾਂ ਨੇ ਅੱਗੇ ਰੱਤਾ ਕੱਢ ਦਿੱਤਾ ਬਾਈ।
ਹਾਂਜੀ।
ਇਹ ਦੇਖੋ, ਬਾਹਲੇ ਸੋਹਣੇ ਸੋਹਣੇ ਪਰਿੰਦੇ ਨੇ ਵੀਰੇ। ਸਖੀਰਾ ਪਿੰਡ, ਤਰਨਤਾਰਨ ਸਾਹਿਬ ਦਾ ਏਰੀਆ, ਠੀਕ ਹੈ ਜੀ, ਜਿੱਥੇ ਤੁਸੀਂ ਕਰ ਰਹੇ ਹੋ ਇਹ ਕਬੂਤਰਾਂ ਦਾ ਸ਼ੌਂਕ।
ਮਣੀ ਵੀਰ ਬੈਠਾ USA ਦੇ ਵਿੱਚ, ਪੂਰੀ ਫੁੱਲ ਸਪੋਰਟ ਆ। ਬਾਪੂ ਨੂੰ ਸ਼ੌਂਕ ਆ, ਸਭ ਨੂੰ ਸ਼ੌਂਕ ਆ, ਤੇ ਸ਼ੌਂਕ ਫਿਰ ਸਿਰੇ ਵੀ ਚੜ੍ਹਦਾ ਬਈ ਜਦੋਂ ਘਰ ਦੇ ਸਾਰੇ ਜਣੇ ਆਪਣੇ ਸ਼ੌਂਕ ਜਿਹੜੇ ਰਲ ਕੇ ਕਰਦੇ ਹੋਣ। ਸਹੀ ਹੈ ਨਾ? ਦੇਖੋ ਕਿੰਨੇ ਕਿੰਨੇ ਸੋਹਣੇ ਪਰਿੰਦੇ ਨੇ, ਨਵੇਂ ਪੱਠੇ ਪੱਠੀਆਂ ਨੇ ਇਹ ਸਾਰੇ ਦੇ ਸਾਰੇ। ਕਾਫੀ ਕਬੂਤਰ ਵਿੱਚ ਜਿਹੜੇ ਟੀਰੇ ਵੀ ਨੇ ਬਾਈ। ਇਹ ਦੇਖੋ, ਇਹਨਾਂ ਦੀਆਂ ਅੱਖਾਂ ਦੇ ਵਿੱਚ ਕਾਫੀ ਦੇ ਜਿਹੜਾ ਉਹ ਟੀਰ ਵੀ ਬਣਦਾ ਆ, ਤੇ ਨਸਲਾਂ ਵੀ ਬਹੁਤ ਬਹੁਤ ਸੋਹਣੀਆਂ, ਤੇ ਬਾਜ਼ੀਆਂ ਵੀ ਬਾਈ ਹੁਣੀ ਵਧੀਆ ਜਿੱਤੇ ਨੇ। ਇੱਕ ਸਾਲ ਬਾਈ ਹੁਣੀ ਦੱਸਦੇ ਨੇ 27 ਦੇ ਵਿੱਚੋਂ 18 ਜਿੱਤ ਲਈਆਂ ਸੀ। ਆਹ ਬੱਚਾ ਬਹੁਤ ਸੋਹਣਾ ਹਨਾ, ਲਾਲ ਚੀਨਾ। ਇਹ ਬਾਈ ਦੂਸਰਾ ਖੁੱਡਾ ਪੱਠੇ ਪੱਠੀਆਂ ਦਾ, ਠੀਕ ਹੈ ਜੀ। ਤੇ ਅੱਗੇ ਚੱਲਦੇ ਆਂ ਤੀਜੇ ਖੁੱਡੇ ਦੇ ਵਿੱਚ। ਆ ਜਾਓ ਬਾਈ, ਇਹਦਾ ਕਰਾਈਏ ਤੁਹਾਨੂੰ ਸ਼ੌਂਕ।
ਇਹ ਮਾਦੀਆਂ।
ਇਹ ਮਦੀਨਾ ਹੀ ਆ ਸਾਰੀਆਂ ਜੀ?
ਹਾਂਜੀ।
ਇਹ ਲਓ ਬਈ, ਇਹ ਵੱਡੀਆਂ ਮਾਦੀਆਂ ਆ ਜੀ।
ਹਾਂ, ਇਹਨਾਂ ਜਿੱਤੀਆਂ ਵੀ ਮਾਦੀਆਂ, ਆਹ ਜਿੱਤੀਆਂ ਦੋ ਬਾਜ਼ੀਆਂ।
ਅੱਛਾ,
ਆਹ ਪੱਠੀ ਦੋ ਬਾਜ਼ੀਆਂ ਜਿੱਤੀ ਹੈ ਪਿਛਲੀ ਵਾਰ।
ਆਹ ਲਓ ਜੀ, ਦੋ ਬਾਜ਼ੀਆਂ ਆਹ ਪੱਠੀ ਜਿੱਤੀ ਆ ਜੀ। ਖੱਟੀਆਂ ਅੱਖਾਂ ਨੇ ਇਸ ਕਬੂਤਰੀ ਦੀਆਂ।
ਹਾਂਜੀ।
ਇਹਦੇ ਪਰ ਵੀ ਦਿਖਾਓ ਜੀ। ਇਹ ਲਓ ਜੀ, ਇਹ ਨੇ ਇਸ ਕਬੂਤਰੀ ਦੇ ਪਰ। ਸਹੀ ਹੋ ਗਿਆ ਜੀ।
ਆਹ ਵੀ ਪੱਠੀ ਦੋ ਬਾਜ਼ੀਆਂ ਜਿੱਤੀ ਹੈ।
ਆਹ ਲਓ ਜੀ, ਆਹ ਵੀ ਦੋ ਬਾਜ਼ੀਆਂ ਜਿੱਤੀ ਆ ਪੱਠੀ, ਆਹ ਵੀ ਖੱਟੀਆਂ ਦੀ ਆ, ਝਾੜੇ ਦੇ ਵਿੱਚ ਆ ਇਸ ਵੇਲੇ। ਠੀਕ ਹੈ ਜੀ। ਤੇ ਇਹ ਹੈ ਜੀ ਇਹਦੇ ਪਰ ਕਲੀਆਂ।
ਇਹ ਬਰੀਡ ਦੀ ਹਰਦੀ ਜਿੱਥੇ ਵੀ ਛੱਡੀ ਨਾ ਭੱਜਦੇ ਤੇ ਨਾ ਹਰਦੇ।
ਅੱਛਾ ਜੀ, ਇਹ ਕਿੱਥੋਂ ਆਈ ਸੀ, ਕਿੱਥੋਂ ਬਣਾਈ ਹੈ ਇਹ ਬਰੀਡ?
ਇਹ ਆਪਣੇ ਘਰ ਦੇ ਪੱਠਿਆਂ 'ਚ ਹੀ ਆ।
ਠੀਕ ਆ ਜੀ, ਸਹੀ ਹੋ ਗਿਆ ਜੀ।
ਹਾਂਜੀ।
ਨਾ ਭੱਜਦੇ ਆ ਤੇ ਨਾ ਬਈ ਇਹ ਹਰਦੇ ਆ, ਥੋੜੇ ਕਿਤੇ ਬਹਿੰਦੇ ਆ। ਬਹੁਤ ਹੀ ਵਧੀਆ।
ਆਹ ਵੀ ਮਾਦੀ ਜਿੱਤੀ ਆ।
ਆਹ ਦੇਖੋ ਜੀ, ਇੱਕ ਹੋਰ ਫੜੀ ਆ ਬਾਈ ਉਹਨਾਂ ਨੇ, ਸ਼ਾਹ ਅੱਖੀ ਆ ਇਹ।
ਸ਼ਾਖ।
ਇਹ ਇਹਦੇ ਕਲਫ ਲਾਈ ਹੋਈ ਆ ਧੌਣ ਤੇ, ਇਹ ਕਲਫ ਆ ਧੌਣ ਤੇ।
ਇਹ ਕਲਫ ਹੈ।
ਤੇ ਇਹ ਹੈ ਜੀ ਇਹਦੇ ਪਰ। ਇਹ ਕਿਹੜਿਆਂ ਨੇ ਕੱਢੀ ਹੋਈ ਆ ਸ਼ਾਹ ਅੱਖੀ?
ਇਹ ਉਸੇ ਬਿੱਲੇ ਕਬੂਤਰ ਦਾ ਭਰਾ ਹੀ ਆ ਚੀਨਾ।
ਅੱਛਾ, ਇੱਕ ਥੱਲੇ ਜੀ ਬਿੱਲਾ ਕਬੂਤਰ ਆ, ਤੁਹਾਨੂੰ ਦਿਖਾਉਂਦੇ ਆ।
ਉਹਦਾ ਭਰਾ ਚੀਨਾ, ਉਹਦੀ ਕਬੂਤਰੀ ਪੱਠੀ ਹੈ।
ਸ਼ਾਹ ਅੱਖੀ ਪੱਠੀ ਆ, ਬਹੁਤ ਵਧੀਆ ਜੀ, ਸ਼ਾਨਦਾਰ।
ਹਾਂਜੀ। ਆਹ ਵੀ ਪੱਠੀ ਵੇਖ ਲਓ।
ਇਸੇ ਦਾ ਭਰਾ ਬਈ ਪਿਛਲੀ ਵਾਰ ਕੱਲਾ ਕੱਲਾ ਸੀ।
ਇਹਦਾ ਭਰਾ ਪਿਛਲੀ ਵਾਰ ਦੋ ਬਾਜ਼ੀਆਂ ਕੱਲਾ ਕੱਲਾ ਰਿਹਾ, 81 ਚੋਂ ਕੱਲਾ ਰਿਹਾ ਸੀ ਉਹ।
81 ਕਬੂਤਰਾਂ ਦੇ ਵਿੱਚੋਂ ਕੱਲਾ ਰਿਹਾ ਇਹਦਾ ਭਰਾ ਬਈ। ਇਹ ਖੱਟੀਆਂ ਦੀ ਕਬੂਤਰੀ ਆ, ਉਹ ਵੀ ਖੱਟੀਆਂ ਦਾ ਸੀ ਜੀ।
ਨਹੀਂ, ਉਹ ਚਿੱਟੀਆਂ ਦਾ।
ਉਹ ਚਿੱਟੀਆਂ ਦਾ ਸੀ। ਸਹੀ ਹੋ ਗਿਆ।
ਉਹ ਚਿੱਟੀਆਂ ਦਾ, ਇਹ ਖੱਟੀਆਂ ਦੀ ਹੈ।
ਬਹੁਤ ਸੋਹਣੇ ਪਰ ਵੀ ਬਹੁਤ ਵਧੀਆ ਬਈ ਕਬੂਤਰੀ ਦੇ।
ਹਾਂਜੀ।
ਠੀਕ ਆ ਉਸਤਾਦ ਜੀ, ਸੋਹਣੇ ਪਰ ਤੇ ਮਜ਼ਬੂਤ।
ਇਹ ਸਾਡੀ ਖੰਭ ਵਾਲੀ ਵੱਜਦੀ ਕਬੂਤਰੀ, ਉਹਦੀਆਂ ਪੱਠੀਆਂ ਆ ਇੱਥੇ ਖੰਭ ਉਹ ਲਾਲ ਰੱਖਦੀ ਹੈ ਇੱਥੇ।
ਅੱਛਾ, ਰੱਖਣਾ ਹੀ ਰੱਖਣਾ ਇਹਨਾਂ ਨੇ ਲਾਲ ਖੰਭ ਹੈ।
ਹਾਂ, ਆਹ ਜਿਹੜਾ ਇਹਦੀ ਮਾਂ ਦੇ ਵੀ ਲਾਲ ਖੰਭ ਹੈ ਉੱਤੇ।
ਆਹ ਦੇਖੋ ਜੀ, ਲਾਲ ਖੰਭ ਆ ਇੱਕ। ਸਹੀ ਹੈ, ਸਹੀ ਆ। ਇਹ ਜੀ ਵੱਡੀਆਂ ਕਬੂਤਰੀਆਂ 4-5 ਇਸ ਖੁੱਡੇ ਦੇ ਵਿੱਚ ਜਿਹੜੀਆਂ ਤੁਸੀਂ ਦੇਖੀਆਂ, ਤੇ ਚੱਲਦੇ ਆ ਆਪਾਂ ਨੈਕਸਟ।
ਆਹ ਵੇਖੋ, ਇੱਕ ਨਾ ਉਹ ਚੀਨੇ ਦੀ ਪੱਠੀ ਵਾਲਾ ਇੱਕ, ਇਹ ਕਬੂਤਰੀ ਪਿਛਲੀ ਨਾਲ ਛੱਡੀ ਨਹੀਂ ਗਈ, ਚਿੱਟੀ ਕਾਲੀ ਦੀ।
ਅੱਛਾ, ਚਿੱਟੀ ਕਾਲੀ ਅੱਖ ਜੀ।
ਬਹੁਤ ਸੋਹਣੀ ਕਬੂਤਰੀ ਉੱਡਦੀ ਰਹੀ ਹੈ।
ਇਹ ਦੇਖੋ ਬਾਈ, ਇੱਕ ਅੱਖ ਇਹਦੀ ਕਾਲੀ ਆ ਤੇ ਦੂਜੀ ਅੱਖ ਜਿਹੜੀ ਹੈਗੀ ਆ ਉਹ ਚਿੱਟੀ ਆ।
ਹਾਂ, ਅੱਖ ਵੇਖੋ ਉਹਦੀ ਕਿੱਦਾਂ ਨਿੱਤਰੀ ਹੈ।
ਹਾਂ, ਬਹੁਤ ਜ਼ਿਆਦਾ ਚਮਕ ਮਾਰਨ ਦੀ। ਦੇਖੋ ਦੂਰੋਂ ਵੀਰੇ ਪਾਣੀ ਛਲਕਦਾ ਨਾ, ਇਹਨੂੰ ਕਹਿੰਦੇ ਆ ਪਾਣੀ ਛਲਕਦਾ, ਦੂਰੋਂ ਹੀ ਚਮਕਦੀ ਅੱਖ। ਬਹੁਤ ਵਧੀਆ ਜੀ।
ਇਹ 7 ਤੋਂ 7 ਕਬੂਤਰੀ ਉੱਡੀ, ਅਸੀਂ ਛੱਡੀ ਨਹੀਂ ਮੁੜ ਕੇ।
ਘਰੇ ਦੇਖੋ ਬਈ ਰਿਜ਼ਲਟ ਆਇਆ ਨਾ ਕਬੂਤਰਾਂ ਦੇ, ਬਹੁਤ ਵਧੀਆ ਜੀ।
ਹਾਂਜੀ।
ਰੂਹ ਖੁਸ਼ ਹੁੰਦੀ ਆ ਕਬੂਤਰ ਦੇਖ ਕੇ, ਬਹੁਤ ਸ਼ਾਨਦਾਰ। ਇੱਥੇ ਚਾਰਾਂ ਖੁੱਡਿਆਂ 'ਚ ਉੱਪਰ ਬਾਈ ਜੀ ਕਬੂਤਰ ਆ। ਆਹ ਲਓ ਬਾਈ ਮਿੱਤਰੋ, ਆ ਨੀਚੇ ਵੱਡਾ ਕਮਰਾ ਪੂਰਾ ਲਾਇਆ ਹੋਇਆ ਕਬੂਤਰਾਂ ਨੂੰ, ਠੀਕ ਆ ਜੀ, ਜਿਹਦੇ ਵਿੱਚ ਸਾਰੇ ਦੇ ਸਾਰੇ ਵੱਡੇ ਕਬੂਤਰ ਨੇ ਔਰ ਬੱਚੇ ਪਲਾਏ ਜਾਂਦੇ ਨੇ। ਬਾਈ ਉਹਨਾਂ ਨੇ ਕੱਚਾ ਰੱਖਿਆ ਹੋਇਆ ਥੱਲੋਂ, ਤੁਸੀਂ ਦੇਖ ਸਕਦੇ ਹੋ। ਇਹ ਇੱਕ ਬਰੀਡਰ ਕਬੂਤਰਾਂ ਲਈ ਵਧੀਆ ਚੀਜ਼ ਆ। ਮੈਟਰ ਇਹ ਨਹੀਂ ਕਰਦਾ ਕਿ ਉਹ ਕਿੱਦਾਂ ਦਾ ਆ, ਮੈਟਰ ਕਰਦਾ ਕਿ ਕੱਚੀ ਜਗ੍ਹਾ ਜਿਹੜੀ ਹੈਗੀ ਆ ਵੱਡੇ ਕਬੂਤਰਾਂ ਲਈ ਬਹੁਤ ਜ਼ਰੂਰੀ ਆ। ਜਿਹੜੀਆਂ ਸਾਡੀਆਂ ਕਬੂਤਰੀਆਂ ਕਹਿੰਦੇ ਨਾ ਕੱਚੇ ਆਂਡੇ ਲਾਉਣ ਲੱਗ ਗਈਆਂ, ਉਹ ਵੀਰੇ ਪੱਕੀਆਂ ਥਾਵਾਂ ਦੇ ਕਰਕੇ ਬਾਹਲਾ ਫਰਕ ਪੈਂਦਾ ਆ। ਜਿਨ੍ਹਾਂ ਨੂੰ ਆਪਾਂ ਮਿੱਟੀ ਦੇ ਵਿੱਚ ਰੱਖਾਂਗੇ, ਉਹ ਜਿਹੜੀਆਂ ਹੈਗੀਆਂ ਕਦੇ ਵੀ ਕੱਚੇ ਆਂਡੇ ਨਹੀਂ ਲਾਉਣਗੀਆਂ। ਆਹ ਲਓ ਬਾਈ ਜੀ,
ਆਹ ਕਬੂਤਰ ਸਾਡਾ ਵੱਜਦਾ ਮੋਹਰਾਂ ਵਾਲਾ।
ਮੋਹਰਾਂ ਵਾਲਾ ਚਿੱਟੀਆਂ ਅੱਖਾਂ ਦਾ ਕਬੂਤਰ।
ਇਹ ਕਬੂਤਰ ਅਸੀਂ ਬਾਜੀ 'ਚੋਂ ਆਇਆ ਫੜਿਆ ਸੀ, ਦੋ ਮੋਹਰਾਂ ਲੱਗੀਆਂ ਸੀ ਇਹਦੇ।
ਅੱਖ ਦੇਖੋ ਬਾਈ ਇਹਦੀ, ਦੋ ਮੋਹਰਾਂ ਲੱਗੀਆਂ ਫੜਿਆ ਸੀ।
ਇਹਦੀ ਕਬੂਤਰੀ ਪਿਛਲੀ ਵਾਰ ਕਾਲੀਆਂ ਅੱਖਾਂ ਦੀ ਬੱਗੀ, ਬਹੁਤ ਗਰਮੀ ਦੇ ਵਿੱਚ 6:30 ਵਜੇ ਅਸੀਂ ਲਾਈ।
6:30 ਵਜੇ ਇਹਦੀ ਪੱਠੀ।
ਹਾਂਜੀ ਹਾਂਜੀ। ਅਸੀਂ ਤੇ ਬਾਜੀ ਸਾਵੀਂ ਕਰਦੇ ਨਹੀਂ ਫਿਰ ਤਿੰਨਾਂ ਤਿੰਨਾਂ ਕਬੂਤਰਾਂ ਦੀ ਬਾਜੀ ਸਾਵੀਂ ਕਰ ਲਈ 107 ਦੇ ਵਿੱਚੋਂ।
ਸਹੀ ਹੈ ਜੀ, ਸਹੀ ਹੈ, ਬਹੁਤ ਵਧੀਆ ਭਾਜੀ, ਸਹੀ ਹੈ ਜੀ। ਪਰ ਵੀ ਦਿਖਾਓ ਇਹਦੇ ਜੀ। ਆਹ ਦੇਖੋ ਬਈ, ਪਰ ਨਵੀਂ 10ਵੀਂ ਕਲੀ ਚੜ੍ਹਦੀ ਪਈ ਆ ਤੇ ਬਹੁਤ ਵਧੀਆ ਰਿਜ਼ਲਟ ਦੱਸਦੇ ਨੇ ਕਿ ਇਹਦੇ ਬੱਚਿਆਂ ਦਾ ਆ ਰਿਹਾ ਹੈ ਜੀ। ਦੋ ਬਾਜ਼ੀਆਂ, ਦੋ ਮੋਹਰਾਂ ਲੱਗੀਆਂ, ਇਹ ਬਾਈ ਉਹਨਾਂ ਨੇ ਫੜਿਆ ਸੀ ਗਰਮੀ 'ਚ।
ਇਹਦੇ ਬੱਚੇ ਭੱਜਦੇ ਨਹੀਂ ਗੇ।
ਕਿੰਨੀ ਕੁ ਉਮਰ ਹੋ ਗਈ ਹੈ ਕਬੂਤਰ ਦੀ?
ਇਹਦੀ 4-5 ਸਾਲ ਉਮਰ ਹੈ ਸਾਡੇ ਕੋਲ।
4-5 ਸਾਲ ਹੋ ਗਏ ਇੱਥੇ ਆਪਣੇ ਕੋਲ।
ਕਬੂਤਰੀ ਇਹਦੇ ਨਾਲ ਚੰਗੀ ਲੱਗੀ ਬਾਈ।
ਸਹੀ ਆ।
ਆਹ ਬਿੱਲੀ ਕਬੂਤਰੀ ਦਾ ਨਾਮ, ਦੋ ਬਾਜ਼ੀਆਂ ਜਿੱਤੀ ਹੈ।
ਆਹ ਲਓ ਬਾਈ ਜੀ, ਆਹ ਕਬੂਤਰੀ ਲੱਗੀ ਆ ਬਾਈ ਇਹਦੇ ਨਾਲ, ਦੋ ਬਾਜ਼ੀਆਂ ਜਿੱਤੀ ਇਹਦੀ।
7 ਤੋਂ 7 ਟਾਈਮ ਕੀਤਾ ਇਹਨੇ ਕਬੂਤਰੀ ਨੇ,
ਆਹ ਦੇਖੋ ਬਾਈ, ਅੱਖਾਂ ਦੇਖੋ ਇਹਨਾਂ ਦੀਆਂ ਪੂਰੀਆਂ ਚਿੱਟੀਆਂ, ਵਧੀਆ।
ਫੋਕੇ ਪਾਣੀ ਦੇ 7 ਤੋਂ 7 ਟਾਈਮ ਕੀਤਾ ਇਹਨੇ।
7 ਤੋਂ 7 ਫੋਕੇ ਪਾਣੀ ਤੇ ਟਾਈਮ ਕੀਤਾ ਬਾਈ ਇਹਨੇ। ਬਹੁਤ ਵਧੀਆ ਉਸਤਾਦ ਜੀ, ਸਹੀ ਆ।
ਉੱਤੇ ਚੜੇ ਕਬੂਤਰ ਫੜੇ ਜਾਂਦੇ।
ਇਹ ਦੇਖੋ ਬਾਈ, ਨਸਲਾਂ ਉਸਤਾਦ ਜੀ ਹੁਣਾਂ ਨੇ ਰੱਖੀਆਂ ਬਹੁਤ ਹੀ ਵਧੀਆ ਵਧੀਆ।
ਮੇਰੇ ਉਹਦੇ ਨਾਲ ਦਾ ਹੀ।
ਉਹ ਕਬੂਤਰੀ ਦਿਖਾਓ ਹਾਂ ਜੀ, ਜਿਹੜੀ ਤੁਸੀਂ ਕੱਚੀਆਂ ਪੀਲੀਆਂ ਦੀ ਸੀ, ਜਿਹੜੀ ਉਹ ਜਿਹੜੀ ਛੋਟੀ ਜਿਹੀ।
ਛੋਟੀ ਫੜ ਉੱਥੋਂ।
ਆਹ ਬਾਈ ਇੱਕ ਕਬੂਤਰੀ ਫੜੀ ਆ, ਤੁਹਾਨੂੰ ਦਿਖਾਈਏ। ਬੜੀ ਵਧੀਆ ਲੱਗੀ ਮੈਨੂੰ ਇਹ ਕਬੂਤਰੀ ਕਬੂਤਰਾਂ ਦੇ ਵਿੱਚੋਂ। ਅੱਖ ਦੇਖੋ ਇਹਦੀ, ਇਹਦੇ ਬੱਚੇ ਨਾ ਹਰਦੇ ਆ ਤੇ ਨਾ ਜਿਹੜੇ ਉਹ ਭੱਜਦੇ ਆ।
ਇਹਦੇ ਬੱਚੇ ਨਹੀਂ ਹਰਦੇ ਨਾ ਭੱਜਦੇ ਹੀ ਆ।
ਦੇਖੋ ਅੱਖ ਕਬੂਤਰੀ ਦੀ, ਸਿਰ ਦੇਖੋ ਠਿੱਬਾ, ਠੀਕ ਆ ਜੀ। ਅੱਖਾਂ ਪੂਰੀਆਂ ਬਾਹਰ ਨੇ ਇਹਦੀਆਂ। ਇਹ ਦੇਖੋ, ਦੇਖਦੇ ਆ ਨਾ ਫੜ ਕੇ, ਪੂਰੀਆਂ ਅੱਖਾਂ ਬਾਹਰ ਨੇ।
ਉਹ ਚੀਨਾ ਫੜ।
ਤੇ ਪਰ ਦਿਖਾਇਓ ਉਸਤਾਦ ਜੀ ਇਹਦੇ ਕਬੂਤਰੀ ਦੇ, ਮੱਧਰੀ ਜੀ ਕਬੂਤਰੀ ਆ,
ਇਹ ਅੱਖਾਂ ਬਦਲਦੀ ਆ।
ਅੱਖਾਂ ਬਦਲ ਜਾਂਦੀ ਆ, ਹੈਂ,
ਇਹ ਅੱਖ ਪੀਲੀ ਵੀ ਕਰਦੀ ਤੇ ਬਿੱਲੀ ਵੀ ਕਰ ਦਿੰਦੀ।
ਬਿੱਲੀਆਂ ਅੱਖਾਂ ਵੀ ਕਰ ਜਾਂਦੀ ਆ ਪੀਲੀਆਂ ਤੋਂ।
ਹਾਂਜੀ।
ਸਹੀ ਆ ਉਸਤਾਦ ਜੀ। ਦੇਖੋ ਕਬੂਤਰੀ ਬਾਈ, ਔਰ ਇਹਦੇ ਬੱਚੇ ਦਾ ਉਸਤਾਦ ਹੁਣੀ ਦੱਸਦੇ ਨੇ ਕਿ ਜਾਂਦੇ ਨਹੀਂ ਤੇ ਉੱਡਦੇ ਵੀ ਬਹੁਤ ਜ਼ਿਆਦਾ ਆ। ਸਹੀ ਆ ਉਸਤਾਦ ਜੀ, ਬਹੁਤ ਵਧੀਆ। ਆਹ ਲਓ ਜੀ, ਆਹ ਫੜਿਆ ਚੀਨਾ।
ਇਹ ਵੱਡਾ ਕਬੂਤਰ ਆ ਸਾਡਾ ਚੀਨਾ।
ਇਹਦੇ ਬੱਚੇ ਰਹਿੰਦੇ ਇਕੱਲੇ।
ਇਹਦੇ ਬੱਚੇ ਇਕੱਲੇ ਰਹਿੰਦੇ ਆ, ਨਾ ਇਹ ਭੱਜਦੇ ਆ ਤੇ ਉੱਡਦੇ ਬਹੁਤ ਆ, ਪਿੰਡ ਵੀ ਤੇ ਬਾਹਰ ਵੀ।
ਸਹੀ ਆ ਜੀ।
ਇਹ ਵੱਡੇ ਕਬੂਤਰਾਂ ਦਾ ਪੱਠਾ ਸਾਡੇ ਦਾ।
ਅੱਛਾ, ਅੱਗੇ ਵੀ ਹੁਣ ਜੋੜਿਆਂ 'ਚ ਲਾਇਆ ਹੋਇਆ।
ਹਾਂਜੀ। ਜੋੜਿਆਂ 'ਚ ਲਾਇਆ, ਇਹਨੂੰ ਡਾਇਆ ਹੀ ਨਹੀਂ ਅਸੀਂ,
ਇਹ ਡਾਇਆ ਹੀ
ਸਹੀ ਹੈ,
ਰੰਗ ਸੋਹਣਾ ਕਰਕੇ ਡਾਇਆ ਨਹੀਂ।
ਇਹ ਜੋੜੇ ਇਹ
ਸਹੀ ਹੈ ਜੀ।
ਚਾਹ ਨਹੀਂ ਲੈ ਗੱਲ।
ਹਾਂਜੀ।
ਆਵੇ ਚੱਲਿਆ।
ਜਾ ਉਹ ਉੱਥੇ ਬੈਠੇ ਵਿਚਾਰੇ, ਬਾਹਰ ਅਸੀਂ ਥੋੜਾ ਬੈਠੇ ਲੈ ਆਈਏ।
ਆਹ ਲਓ ਜੀ, ਜਾਓ।
ਕੱਟ ਲਓ।
ਆਹ ਲਓ ਬਾਈ ਜੀ, ਦੇਖੋ ਬਹੁਤ ਹੀ ਵਧੀਆ ਸ਼ਾਨਦਾਰ। ਸਹੀ ਹੈ ਉਸਤਾਦ ਜੀ,
ਇਹ ਕਬੂਤਰ ਬਾਹਲੇ ਚੰਗਿਆਂ ਦਾ ਤਾਂ ਅਸੀਂ ਡਾਇਆ ਨਹੀਂ, ਰੰਗ ਸੋਹਣਾ ਕਰਕੇ ਬੱਚਿਆਂ ਦੇ ਪਾ ਲਿਆ।
ਸਹੀ ਹੋ ਗਿਆ। ਤੇ ਅੱਗੇ ਇਹਦੇ ਬੱਚੇ ਵੀ ਹੁਣ ਪੂਰਾ ਰਿਜ਼ਲਟ ਦੇਣ ਦੇ ਆ ਬਾਈ।
ਬਹੁਤ ਵਧੀਆ ਰਿਹਾ।
ਇਹ ਦੇਖ ਲਓ ਇਹ ਸਾਰ।
ਆਹ ਡੱਬਾ ਕਬੂਤਰ ਵੀ ਅਸੀਂ ਡਾਇਆ ਨਹੀਂ, ਬੱਚਿਆਂ ਦੇ ਪਾ ਲਿਆ। ਬਹੁਤ ਸੋਹਣਾ ਪਿੰਡ ਹੀ ਸ਼ਾਮਾ ਕਰ ਗਿਆ ਚੂਟ ਬੈਠੇ।
ਉਸੇ ਦਾ ਹੀ ਭਰਾ ਹੈ ਵੀ।
ਅੱਛਾ, ਇਹ ਡੱਬਾ ਕਰਦਾ ਆ ਇਹ।
ਹਾਂ, ਇਹ ਆ ਕਰਦਾ। ਇਹ ਦੋ ਮੋਹਰਾਂ ਵਾਲਾ ਜਿਹੜਾ ਉਹਦਾ ਪੱਠਾ ਬੱਗਿਆਂ ਨੇ ਡੱਬਾ ਕੱਢਿਆ।
ਅੱਛਾ, ਉਹਨੇ ਇਦਾਂ ਦਾ ਡੱਬਾ ਕੱਢ ਦਿੱਤਾ, ਬੱਗਿਆਂ ਨੇ ਡੱਬਾ ਕੱਢ ਦਿੱਤਾ ਬਾਈ।
ਗਾਂ ਇਹਨੇ ਆਵੇ ਡੱਬੀ ਗੱਡੀ
ਹਾਂ, ਆਹ ਇੰਨੇ ਗਾਂ ਡੱਬੀ ਕੱਢੀ,
ਅੱਛਾ, ਉਹ ਡੱਬੀ ਬੈਠੀ ਆ।
ਆਵੇ ਥੱਲੇ
ਉਹ ਡੱਬੀ।
ਆਹ ਲਓ ਬਾਈ, ਕਰੋ ਸ਼ੌਂਕ। ਕਬੂਤਰੀ ਵੀ ਪੂਰੀ ਜਿਹੜੀ ਆ ਡੱਬੀ ਆ। ਆਹ ਦੇਖ ਲਓ ਉੱਪਰ ਜਿਹੜੀ ਬੈਠੀ ਆ, ਬਹੁਤ ਸ਼ਾਨਦਾਰ ਸ਼ੌਂਕ ਬਾਈ ਜੀ।
ਆਹ ਕੁੱਲਾ ਜਿਹੜਾ ਇਹ ਚੀਨਿਆਂ ਨੇ ਕੱਢਿਆ ਲਾਲ
ਅੱਛਾ,
ਕੀ
ਆਹ ਰੱਤਾ, ਉਹ ਚੀਨੇ ਵੱਡੇ ਨੇ।
ਆਹ ਲਾਲ ਰੱਤਾ ਚੀਨਿਆਂ ਨੇ। ਦੇਖੋ ਬਾਈ, ਇਹਨਾਂ ਚੋਂ ਹੀ ਸਾਰੇ ਕਲਰ ਨਿਕਲ ਆਏ ਨੇ। ਹੁਣ ਕਈ ਵਾਰ ਆਪਾਂ ਕਹਿ ਦਿੰਦੇ ਯਾਰ ਰੱਤੇ ਲਿਆਉਣੇ, ਰੱਤੇ ਬਣਾਉਣੇ ਆ, ਤੇ ਇਹਨਾਂ ਨੇ ਹੀ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਰੰਗ ਬਣਾ ਦਿੱਤੇ ਆ ਬਾਈ।
ਹਾਂ, ਆਹ ਛੋਟੀ ਫੜ ਕਬੂਤਰੀ
ਇਹ ਦੇਖੋ ਕਿੱਦਾਂ ਦੇ ਕਬੂਤਰ ਨੇ।
ਉਹ ਵੀ ਥੱਲੇ
ਆ ਪਹਿਲਾਂ ਵਾਲੇ ਕਹਿੰਦੇ ਆ।
ਇਹ ਦੇਖੋ,
ਆ ਗਈ।
ਉਹ ਜੌਹਰੀ ਫੜ ਇੱਕ।
ਇਹ ਲਓ ਜੀ, ਉਸਤਾਦ ਜੀ ਹੁਣਾਂ ਨੇ ਇੱਕ ਕਬੂਤਰੀ ਫੜੀ ਆ, ਇਹਦਾ ਤੁਹਾਨੂੰ ਕਰਾਈਏ ਸ਼ੌਂਕ।
ਉਹ ਜੰਟੇ ਵਾਲੀ। ਇਹ ਉਸੇ ਬਿੱਲੀ ਦੀ ਤੇ ਬਿੱਲੇ ਦੀ ਪੱਠੀ ਆਪਣੇ ਦੀ, ਬਿੱਲਾ ਵੀ ਫੜੀ ਮਾਰੇ।
ਅੱਛਾ, ਬਿੱਲੀ ਤੇ ਬਿੱਲੇ ਦੀ ਪੱਠੀ, ਉਹ ਦੋਵੇਂ ਚਿੱਟੀਆਂ ਅੱਖਾਂ ਦੇ ਆ।
ਬਿਲਕੁਲ ਛੋਟੀ, ਇਹ ਖੱਟੀਆਂ ਦੀ।
ਇਹ ਖੱਟੀਆਂ ਦੀ ਕੱਢਤੀ ਉਹਨਾਂ ਨੇ, ਹੈਂ।
ਹਾਂ,
ਇਹ ਦੇਖ ਲਓ ਬਾਈ, ਚਿੱਟੀਆਂ ਅੱਖਾਂ ਵਾਲਿਆਂ ਨੇ ਹੁਣ ਖੱਟੀਆਂ ਦੀ ਕੱਢੀ ਆ।
ਬਿਲਕੁਲ ਛੋਟਾ ਕੱਦ ਆ।
ਹਾਂ,
ਤਿੰਨ ਸੀਜ਼ਨ ਇਹ ਜਿੱਤਦੀ ਰਹੀ ਹੈ ਕਬੂਤਰੀ।
ਤਿੰਨ ਸੀਜ਼ਨ,
ਹਾਂਜੀ,
ਤਿੰਨ ਸੀਜ਼ਨ ਲਗਾਤਾਰ ਜਿੱਤੀ। ਕਿੰਨੀਆਂ ਬਾਜ਼ੀਆਂ ਜਿੱਤੀ ਏ?
ਲਗਾਤਾਰ ਇਹਦੇ ਇੰਨੀਆਂ ਮੋਹਰਾਂ ਸੀਗੀਆਂ ਇਹਦੇ, ਅਸੀਂ ਉੱਤੇ ਇਹਦੇ ਲੱਕ ਤੇ ਮੁੜ ਕੇ ਨਾ ਆਹ ਰੰਗ ਲਾਤਾ ਬਾਅਦ ਚ, ਵੀ ਮੋਹਰਾਂ ਜ਼ਿਆਦੀਆਂ ਕਿਸੇ ਫੜ ਲਈ ਤੇ ਦੇਣੀ ਨਹੀਂ, ਸਾਰੀ ਲਬੇੜ ਤੇ।
ਹਾਂ, ਅੱਛਾ, ਸਹੀ ਹੈ, ਸਹੀ ਆ। ਕਿੰਨੀਆਂ ਬਾਜ਼ੀਆਂ ਜਿੱਤ ਗਈ ਹੋਊਗੀ ਇਹ?
ਇਹ ਜਿੱਤੀ ਆ 6 ਬਾਜ਼ੀਆਂ।
ਬੱਚਾ ਹੁੰਦਾ ਹੀ,
6 ਬਾਜ਼ੀਆਂ।
ਹਾਂਜੀ, ਛੋਟੀ ਜੀ ਬੱਚੀ ਹੁੰਦੀ ਵੀ 6:30 ਵਜੇ ਬਾਜੀ ਜਿੱਤ ਕੇ ਬੈਠੀ।
ਬੱਚਾ ਹੁੰਦਾ ਹੀ ਉੱਡਦਾ ਰਿਹਾ ਸੀ।
ਸਹੀ ਹੈ ਜੀ,
ਅਗਲੇ ਸੀਜ਼ਨ ਅਸੀਂ ਫੇਰ ਛੱਡੀ, ਪਿਛਲੇ
ਬਹੁਤ ਵਧੀਆ ਜੀ।
ਛੋਟੇ ਛੋਟੇ ਪਿੰਡਾਂ ਦੇ ਜਿੱਤ
ਸੀਜ਼ਨ ਵੀ ਛੱਡੀ ਹੈ। ਹੁਣ ਇਹ ਬਰੀਡ ਤੇ ਕਬੂਤਰੀ ਆਂਡਿਆਂ ਦੇ
ਹਾਂ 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 ਹਾਂ, ਠੀਕ ਹੈ ਜੀ, ਛੱਡ ਦਿਓ।
ਇਹ ਵੀ ਝਾੜੇ ਪਈ ਹੈ ਕਬੂਤਰੀ,
ਹਾਂ, ਪਰ ਜਿਹੜੇ ਨਵੇਂ ਆਉਂਦੇ ਪਏ ਆ ਜੀ।
ਬਾਹਲੀ ਲੋ ਨੂੰ ਵੱਢਦੀ ਆ ਜੀ ਇਹ।
ਬਹੁਤ ਵਧੀਆ ਉਸਤਾਦ ਜੀ, ਛੱਡ ਦਿਓ ਜੀ।
ਹਾਂਜੀ, ਆਹ ਕਬੂਤਰੀ ਬਾਜੀ ਜਿੱਤੀ ਆ, ਇਹ 7 ਸਾਲ ਪੁਰਾਣੀ ਹੋ ਗਈ ਕਬੂਤਰੀ ਤੇ ਬਰੀਡ ਤੇ ਪਾਈ ਆ।
ਅੱਛਾ ਜੀ,
ਇਹ ਜੰਟੇ ਵਾਲੇ ਜਾਂ ਪਿਓਰ, ਇਹੋ ਹੀ ਸਾਡੇ ਕੋਲ ਬਰੀਡ ਹੀ ਜੰਟੇ ਵਾਲਾ ਕਬੂਤਰਾਂ ਦੇ ਵਿੱਚੋਂ ਹੈ।
ਅੱਛਾ, ਇਹ ਜੰਟੇ ਵਾਲਿਆਂ ਜੋ ਆ।
ਹਾਂਜੀ,
ਖੱਟੀਆਂ ਅੱਖਾਂ ਜੰਟੇ ਵਾਲੇ ਬਾਬਾ ਜੀ ਦੇ ਕਬੂਤਰਾਂ ਦੇ ਵਿੱਚੋਂ।
ਇਹ ਇਹਦੇ ਪਿਓ ਤੋਂ ਸਾਰੀ ਔਲਾਦ ਬਣੀ ਸਾਡੀ ਜੀ।
ਠੀਕ ਆ, ਠੀਕ ਆ ਜੀ,
ਹਾਂ, ਉਹੋ ਹੀ ਬੱਗੇ ਕੱਢਦੇ ਆ, ਲੱਪਾ ਰੱਖਦੇ ਥੱਲੇ।
ਸਹੀ ਆ।
ਆਹ ਵੇਖ, ਲੱਪਾ ਇਹਦੇ ਥੱਲੇ ਹੋਊਗਾ, ਉੱਤੇ ਵੀ ਰੱਖਦਾ।
ਹਾਂ,
ਇਹਦੇ ਪਿਓ ਦਾ ਸਾਰਾ ਉੱਪਰੋਂ ਢੂੰਗਾ ਕਾਲਾ ਸੀ।
ਸਹੀ ਆ ਉਸਤਾਦ ਜੀ, ਬਹੁਤ ਵਧੀਆ ਜੀ।
ਹਾਂ,
ਇਹ ਬਾਈ ਸ਼ੌਂਕ ਕਰ ਰਹੇ ਹੋ ਤੁਸੀਂ ਦਿਲਬਾਗ ਭਾਜੀ ਦੇ ਕਬੂਤਰਾਂ ਦਾ, ਮਣੀ USA, ਤੇ ਬਹੁਤ ਹੀ ਸ਼ਾਨਦਾਰ ਸ਼ੌਂਕ
ਖੇਡਣਾ ਹੀ
ਪੱਠਾ
ਆ।
ਚੀਨੇ ਦਾ ਨਹੀਂ, ਇਹ
ਉਸੇ
ਚੀਨੇ ਦਾ ਪੱਠਾ ਬਾਈ।
ਵੱਡਾ ਵੱਡਾ ਬੱਗਾ।
ਵੱਡਾ ਬੱਗਾ ਬਿੱਲਾ। ਹਾਂ, ਇਹ ਬਿੱਲਾ, ਵੱਡਾ ਬੱਗਾ ਬਿੱਲਾ ਜਿਹੜਾ ਉਹ ਕਬੂਤਰੀ ਤੁਹਾਨੂੰ ਵਿਖਾਈ, ਬਿੱਲੀ ਕਬੂਤਰੀ, ਇਹਨਾਂ ਦੇ ਇਹ ਕਬੂਤਰ ਦੇ ਬੱਚੇ ਜਿਹਦੇ ਜੰਟੇ ਵਾਲੇ ਚੋਂ ਵੀ।
ਅੱਛਾ, ਇਹ ਵੱਡਾ ਕਬੂਤਰ ਆ। ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਬਾਬੇ ਜੰਟੇ ਵਾਲਿਆਂ ਜੋ ਵਿੱਚ ਇਹਦੀ ਅੱਖਾਂ ਚਿੱਟੀਆਂ ਹੋ ਗਈਆਂ ਜੀ।
ਹਾਂਜੀ, ਇਹ ਇਕੱਲਾ ਹੀ ਚਿੱਟਾ ਪਾਇਆ, ਬੱਗਾ ਚਿੱਟੀਆਂ ਅੱਖਾਂ ਦਾ ਸਾਡੇ ਕੋਲ ਪਾਇਆ ਬਿੱਲਾ, ਨਹੀਂ ਤੇ ਖੱਟੀਆਂ ਦੇ ਜਾਂ ਕਾਲੀਆਂ ਦੇ ਪਾਉਂਦੇ ਸੀਗੇ।
ਠੀਕ ਆ ਜੀ, ਸਹੀ ਹੈ ਜੀ,
ਇਹ 1
ਇਹੋ ਇੱਥੇ।
ਬਹੁਤ ਵਧੀਆ।
ਕਿਲੋਮੀਟਰ ਦੂਰ ਛੱਡਿਆ ਕਬੂਤਰ, ਬਾਜੀ 2018 ਜਿੱਤਿਆ ਇਹ।
ਠੀਕ ਆ ਜੀ।
ਇਹ ਵੀ ਸਾਡੇ ਕੋਲ ਉਦੋਂ ਖੇਡ ਖੂਡ ਦਾ ਸਾਨੂੰ ਪਤਾ ਨਹੀਂ, ਫੋਕੇ ਪਾਣੀ ਤੇ ਅਸੀਂ ਛੱਡਤਾ ਸੀ ਤੇ 7 ਦਾ ਟਾਈਮ ਕਰ ਗਿਆ ਇਹ।
ਅੱਛਾ ਜੀ, 7 ਦਾ ਟਾਈਮ ਕੀਤਾ ਬਾਈ ਇਸ ਕਬੂਤਰ ਨੇ ਫੋਕੇ ਪਾਣੀ ਤੇ।
ਪਿੰਡ ਵੀ ਇਹ 7 ਤੋਂ 7 ਵਜਾਉਂਦਾ ਸੀ ਤੇ ਬਾਹਰ ਵੀ ਇਹਨੇ 7 ਦਾ ਟਾਈਮ ਕੀਤਾ।
ਸਹੀ ਆ, ਸਹੀ ਆ, ਸਹੀ ਆ, ਸਹੀ
ਫਿਰ ਅਸੀਂ ਬਰੀਡ ਤੇ ਪਾ ਲਿਆ ਇਹ। ਇਹਦੇ ਬੱਚੇ ਬਹੁਤ ਉੱਡਦੇ ਆ ਜੀ।
ਠੀਕ ਆ ਜੀ, ਬਹੁਤ ਵਧੀਆ ਸਰ ਜੀ। ਆਹ ਲਓ ਜੀ।
ਆਹ ਵੀ ਆਹ ਚੀਨੇ ਦਾ ਪੱਠਾ ਜੀ, ਚਿੱਟੀਆਂ ਦਾ।
ਅੱਛਾ, ਚਿੱਟੀਆਂ ਦਾ।
81 'ਚ ਵੀ ਇਹ ਇਕੱਲਾ ਰਿਹਾ ਪਿਛਲੀ ਵਾਰ ਤੇ 55 'ਚ ਵੀ ਇਕੱਲਾ ਰਿਹਾ।
ਠੀਕ ਆ ਜੀ। ਲਓ ਜੀ, ਕੱਲਾ ਕੱਲੇ ਜਿੱਤੇ ਨੇ ਇਹ ਪੱਠੇ, ਬਹੁਤ ਹੀ ਸ਼ਾਨਦਾਰ, ਚਿੱਟੀ ਸਾਫ ਅੱਖ, ਬਹੁਤ ਹੀ ਵਧੀਆ ਉਸਤਾਦ ਜੀ। ਵੀ ਇਹਦੇ ਪਰ ਵੀ ਦਿਖਾਓ ਜੀ ਇਹਦੇ।
ਝਾੜੇ ਝੂੜੇ ਪਏ।
ਇਹ ਹੈ ਜੀ ਇਸ ਟਾਈਮ ਕਬੂਤਰ ਜਿਹੜੇ ਬਰੀਡਰ ਆ, ਝਾੜੇ ਦੇ ਵਿੱਚ ਨੇ ਬਹੁਤੇ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਸ਼ੌਂਕ ਆ ਉਸਤਾਦ ਜੀ ਹੁਣਾਂ ਦਾ। ਸਹੀ ਹੋ ਗਿਆ ਜੀ।
ਕਬੂਤਰ ਤੇ ਬਹੁਤ ਆ ਜੀ ਜਿੱਤੇ, ਕਬੂਤਰੀਆਂ ਵਿੱਚ ਬਹੁਤ ਜਿੱਤੀਆਂ।
ਕਬੂਤਰ ਕਬੂਤਰੀਆਂ ਲਗਭਗ ਜਿੰਨੇ ਇਹਦੇ ਵਿੱਚ ਛੱਡੇ ਹੋਏ ਨੇ ਬਾਈ, ਇਹ ਜਿੱਤੇ ਹੋਏ ਨੇ, ਤੇ ਕੱਲਾ ਕੱਲਾ ਦਿਖਾਉਣ ਲੱਗੇ ਬਹੁਤ ਜ਼ਿਆਦਾ ਟਾਈਮ ਲੱਗੂਗਾ, ਠੀਕ ਆ। ਤੇ ਮੈਂ ਕਿਹਾ ਭਰਾਵਾਂ ਨੂੰ ਆਪਾਂ ਕਰਾ ਦਿੰਨੇ ਆ ਸ਼ੌਂਕ। ਆ ਲਓ, ਇੱਕ ਵਾਰ ਤੁਹਾਨੂੰ ਨੇੜੇ ਤੋਂ ਸਾਰੇ ਦੇ ਸਾਰੇ ਕਬੂਤਰ ਆਪਾਂ ਦਿਖਾ ਦਿੰਨੇ ਆ ਉਸਤਾਦ ਜੀ ਉਹਨਾਂ ਦੇ, ਠੀਕ ਆ ਜੀ। ਤੇ ਚੈਨਲ ਆਪਣਾ ਕਰ ਲਓ ਜੀ ਸਬਸਕ੍ਰਾਈਬ, Virat Pigeon Club, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਫੇਰ ਦੱਸ ਦਈਏ ਜੀ, ਉਰੇ ਆਏ ਸੀ ਹੂਟਰ ਸਿਸਟਮ ਲਗਾਉਣ ਲਈ, ਹੂਟਰ ਸਿਸਟਮ ਲਗਾ ਦਿੱਤਾ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ, ਤੇ ਹੁਣ ਦਿਓ ਇਜਾਜ਼ਤ। ਬਹੁਤ ਛੇਤੀ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।